ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨਵਾਦ ਆ ਜੀ, ਪਹਿਲਾਂ ਤਾਂ ਸਾਰੇ ਵੀਰ ਸਾਡੇ ਆਏ ਨੇ ਮਹਿਲ ਕਲਾਂ ਤੋਂ ਤੇ ਨਾਲ ਸਾਡੇ ਜਗਦੇਵ ਭਾਜੀ, ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਇਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਕਣਕ ਦੀ ਸੇਵਾ ਕਰਾਈ। ਨਗਰ ਦਾ ਪੂਰੀ ਸਮੂਹ ਸੰਗਤ ਦਾ ਧੰਨਵਾਦ ਆ। ਮਹਿਲ ਕਲਾਂ ਨਗਰ ਤੋਂ ਇਹ ਸੇਵਾ ਟਰਾਲੀ ਕਣਕ ਦੀ ਵੀਰੇ ਹੁਣੀ ਲੈ ਕੇ ਆਏ ਨੇ। ਸਾਡੇ manukhta di Sewa ਪਰਿਵਾਰ ਦੇ ਵਿੱਚ ਕਰੀਬ 800 ਮੈਂਬਰ ਅਸੀਂ ਇੱਥੇ ਰਹਿੰਦੇ ਹਾਂ ਇਨਸਾਈਡ, ਤੇ ਬਾਕੀ ਜਿਹੜੇ ਬਾਹਰੋਂ ਭੈਣ ਭਰਾ ਆਉਂਦੇ 1100-1200 ਬੰਦੇ ਦਾ ਪ੍ਰਸ਼ਾਦਾ ਤਿਆਰ ਹੁੰਦਾ ਹਰ ਰੋਜ਼, ਤੇ ਉਹਦੇ ਵਿੱਚ ਜਿੰਨਾ ਵੀ ਆਟਾ ਲੱਗਦਾ ਉਹ ਇਦਾਂ ਹੀ ਸੰਗਤਾਂ ਵੱਲੋਂ ਭੈਣਾਂ ਭਰਾਵਾਂ ਵੱਲੋਂ ਪਹੁੰਚਦਾ ਕੀਤਾ ਜਾਂਦਾ। ਤੇ ਇਸ ਵਾਰ ਅਸੀਂ ਬੇਨਤੀ ਕਰੀ ਸੀ ਸੰਗਤ ਨੂੰ ਵੀ ਸਾਨੂੰ ਕਣਕ ਦੀ ਲੋੜ ਆ, ਤੇ ਉਸ ਕੜੀ ਦੇ ਵਿੱਚ ਮਹਿਲ ਕਲਾਂ ਨਗਰ ਤੋਂ ਇਹ ਕਣਕ ਦੀ ਸੇਵਾ ਲੈ ਕੇ ਆਏ ਨੇ ਵੀਰ ਹੋਣੀ, ਮੰਗੇ ਵੀਰ ਹੋਣੀ। ਸਾਰਿਆਂ ਦਾ ਬਾਈ ਸਰਪੰਚ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਜੀ ਤੁਹਾਡਾ ਤੇ ਤੁਹਾਡੇ ਨਗਰ ਦੇ ਉੱਤੇ, ਤੁਹਾਡੇ ਤੇ। ਤੁਸੀਂ ਸਰਪੰਚ ਬਣੇ ਹੋ, ਉਮੀਦ ਹੈ ਵਾਹਿਗੁਰੂ ਕਿਰਪਾ ਕਰਨ, ਤੁਸੀਂ ਚੰਗਾ ਕੰਮ ਕਰੋ, ਨਗਰ ਦਾ ਵੀ ਨਾਮ ਰੋਸ਼ਨ ਕਰੋ। ਤੇ ਅੱਜ ਤੁਸੀਂ ਇੱਥੇ ਲੈ ਕੇ ਆਏ ਹੋ ਇਹ ਸੇਵਾ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਧੰਨਵਾਦ ਬਾਈ ਜੀ, ਧੰਨਵਾਦ ਬਾਈ। ਹੋਰ ਠੀਕ ਠਾਕ ਹੋ ਬਾਈ?
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਬਾਈਆਂ ਦਾ ਧੰਨਵਾਦ ਆ ਬਹੁਤ ਬਹੁਤ। ਫਰੀਦਕੋਟ ਜ਼ਿਲ੍ਹੇ ਤੋਂ ਬਾਈ ਹੁਣੀ ਆਏ ਨੇ ਤੇ ਦੁਬਾਰਿਆਣਾ ਪਿੰਡ ਆ ਬਾਈ ਹੁਣਾਂ, ਦੁਬਾਰਿਆਣਾ, ਉਸ ਨਗਰ ਤੋਂ ਬਾਈ ਹੁਣੀ ਕਣਕ ਦੀ ਸੇਵਾ ਲੈ ਕੇ ਆਏ ਨੇ, ਇਕੱਠੀ ਕਰਕੇ ਸੇਵਾ ਕਣਕ। ਫਿਰ manukhta di Sewa ਪਰਿਵਾਰ 'ਚ ਕੈਂਪ ਲੱਗਦਾ ਸੁਪਨਿਆਂ ਦੇ ਘਰ ਵਿੱਚ, ਗੁਰੂ ਘਰ ਦਵਾਈਆਂ ਦਾ ਲੰਗਰ ਚੱਲਦਾ, 10,000 ਦੇ ਕਰੀਬ ਬੰਦੇ ਦਾ ਇਕੱਠ ਹੁੰਦਾ ਹਰ 15 ਦਿਨਾਂ ਬਾਅਦ, ਉੱਥੇ ਵੀ ਪ੍ਰਸ਼ਾਦਾ ਤਿਆਰ ਹੁੰਦਾ। ਇਹ ਗੁਰੂ ਕੇ ਲੰਗਰਾਂ ਦੇ ਵਾਸਤੇ ਆਟੇ ਦੀ ਜਿਹੜੀ ਜ਼ਰੂਰਤ ਸੀ ਉਹਦੇ ਬਾਬਤ ਅਸੀਂ ਸੰਗਤ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਕੋਈ ਭੈਣ ਭਰਾ ਕਣਕ ਪਹੁੰਚਦੀ ਕਰ ਸਕਦੇ, ਤੇ ਉਸ ਕੜੀ ਦੇ ਵਿੱਚ ਬਾਈ ਹੁਣੀ 30 ਕੁਇੰਟਲ ਦੇ ਕਰੀਬ ਕਣਕ ਪਿੰਡੋਂ ਲੈ ਕੇ ਆਏ ਨੇ। ਇੱਕ ਪਿੰਡ ਦੇ ਹੀ ਬਾਈ ਨੌਜਵਾਨ ਸੀਗਾ, ਕੀ ਨਾਮ ਹੈ?
ਧੀਮ ਵਾਲੇ ਦਾ। ਧੀਮ ਵਾਲੇ ਦਾ ਬੇਅੰਤ ਸਿੰਘ।
ਧੀਮ ਵਾਲੇ ਦਾ ਬੇਅੰਤ ਸਿੰਘ ਬਾਈ ਹੈ ਨਾ, ਉਹਨੇ ਬਾਈ ਨੇ ਰਾਸ਼ਨ ਭੇਜਿਆ, ਯਾਨੀ ਕਿ ਰਸੋਈ ਦਾ ਰਾਸ਼ਨ, ਖੰਡ, ਚਾਹ ਪੱਤੀ ਜੋ ਘਰੇ ਚਾਹੀਦਾ ਹੁੰਦਾ ਆਪਣੇ, ਉਹ ਬਾਈ ਦਾ ਵੀ ਧੰਨਵਾਦ ਆ। ਜਿੰਨਾ ਜਿੰਨੇ ਹੋਰ ਭੈਣ ਭਰਾਵਾਂ ਨੇ ਆਪਣਾ ਹਿੱਸਾ ਪਾਇਆ, ਸਾਰਿਆਂ ਦਾ ਹੀ ਧੰਨਵਾਦ ਆ ਬਾਈ, ਬਹੁਤ ਬਹੁਤ ਸ਼ੁਕਰੀਆ ਬਾਈ। ਤੁਹਾਡੇ ਪੂਰੇ ਨਗਰ ਦਾ ਧੰਨਵਾਦ ਬਾਈ ਜਿਨ੍ਹਾਂ ਨੇ ਇਹ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ ਲੋਹਗੜ੍ਹ, ਉੱਥੋਂ ਵੀਰ ਜੀ ਹੁਣੀ ਆਏ ਨੇ ਸਾਡੇ ਕੋਲੇ, ਕਣਕ ਦੀ ਸੇਵਾ ਲੈ ਕੇ ਆਏ ਨੇ ਬਾਈ ਹੁਣੀ। ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਦਾ, ਸਮੂਹ ਸੰਗਤਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਨਗਰ ਦੇ ਵਿੱਚੋਂ ਆਪਣੀ ਉਹ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਵਿੱਚੋਂ ਹਿੱਸਾ ਪਾਇਆ। ਬਹੁਤ ਬਹੁਤ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ, ਤੁਹਾਡਾ ਦਿੱਤਾ ਹੋਇਆ ਦਾਣਾ ਦਾਣਾ ਲੇਖੇ ਲੱਗੇ। ਸਾਡੇ manukhta di Sewa ਪਰਿਵਾਰ ਦੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਬੱਚੇ ਬੱਚੀਆਂ ਇਹ ਦਾਣੇ ਨੂੰ ਛਕਣ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਨਗਰ ਦਾ ਸਾਰੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।